ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਆਰਪੀਡੀ ਚੌਵੀ ਟੀਵੀ ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। ਸਿਆਸਤ ਦੇ ਨਾਲ ਜੁੜੇ ਹੋਏ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰੀਦੀ ਹੈ ਆਪਾਂ ਇਸ ਪ੍ਰੋਗਰਾਮ ਦੇ ਵਿੱਚ। ਜੇ ਗੱਲ ਕੀਤੀ ਜਾਵੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਹੀ ਹੰਗਾਮਾ ਹੋਣਾ ਸ਼ੁਰੂ ਹੋ ਗਿਆ ਹੈ। ਬੀਤੇ ਦਿਨੀ ਕਮੇਟੀ ਮੈਂਬਰ ਕਿਰਪਾਲ ਸਿੰਘ ਬਡੂੰਗਰ ਨੇ ਵੀ ਅਸਤੀਫਾ ਦੇ ਦਿੱਤਾ ਹੈ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ harjinder singh dhami ਨੇ ਸੋਮਵਾਰ ਨੂੰ ਆਪਣੇ ਅਹੁਦੇ ਤੋਂ ਅਸਤੀਫੇ ਦਾ ਐਲਾਨ ਕਰਦਿਆਂ ਹੋਇਆਂ ਇਸ ਉਪਰੋਕਤ ਸੱਤ ਮੈਂਬਰ ਕਮੇਟੀ ਚੋਂ ਖੁਦ ਨੂੰ ਲਾਂਭੇ ਕੀਤੇ ਜਾਣ ਦੀ ਮੰਗ ਵੀ ਕੀਤੀ ਸੀ। ਅਕਾਲ ਤਖਤ ਦੀ ਫਜ਼ੀਲ ਤੋਂ ਸੁਖਬੀਰ ਸਿੰਘ ਬਾਦਲ ਤੇ ਹੋਰਨਾਂ ਅਕਾਲੀ ਆਗੂਆਂ ਨੂੰ ਪਿਛਲੇ ਸਾਲ ਦੋ ਦਸੰਬਰ ਨੂੰ ਸੁਣਾਈ ਧਾਰਮਿਕ ਸਜ਼ਾ ਦੇ ਮੌਕੇ ਜਥੇਦਾਰ ਨੇ shiromaniakalidal ਦੇ ਵਿੱਚ ਨਵੇਂ ਸਿਰੇ ਤੋਂ ਭਰਤੀ ਮੁਹਿੰਮ ਦੀ ਨਿਗਰਾਨੀ ਦੇ ਲਈ ਸੱਤ ਮੈਂਬਰੀ ਕਮੇਟੀ ਬਣਾਈ ਸੀ ਤੇ ਇਸ ਕਮੇਟੀ ਦੇ ਵਿੱਚ ਧਾਮੀ ਤੇ ਬਡੂੰਗਰ ਤੋਂ ਇਲਾਵਾ ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੇਦਪੁਰੀ, ਸਤਵੰਤ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਤੇ ਮਨਪ੍ਰੀਤ ਸਿੰਘ ਇਆਲੀ ਸ਼ਾਮਲ ਨੇ। ਤੇ ਹੁਣ ਇਹਨਾਂ ਅਸਤੀਫਿਆਂ ਦੇ ਸਿਆਸਤ ਕਿਹੜੀ ਨਿਕਲ ਕੇ ਸਾਹਮਣੇ ਆਉਂਦੀ ਹੈ, ਇਸ ਦੇ ਬਾਰੇ ਦੇ ਵਿੱਚ ਆਪਾਂ ਕਰਾਂਗੇ ਅੱਜ ਗੱਲਬਾਤ। ਸੋ ਸਾਡੇ ਨਾਲ ਇਹਨਾਂ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਰਾਜੀ ਰੋਜੀ।
ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ harjinder singh dhami ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਬਰਖਾਸਤਗੀ ਪ੍ਰਕਰਨ 'ਚ ਜਥੇਦਾਰ giani raghbir ਸਿੰਘ ਜੀ ਦੇ ਸਤਿਕਾਰ 'ਚ ਦਿੱਤੇ ਹੋਏ ਅਸਤੀਫੇ ਉਪਰੰਤ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦਾ shiromaniakalidal ਚੋਣ ਕਮੇਟੀ ਤੋਂ ਅਸਤੀਫਾ ਵੀ ਆ ਗਿਆ ਹੈ। ਆਖਰ ਜੋ shiromaniakalidal ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜੋ shiromaniakalidal ਦੀ ਭਰਤੀ ਦੇ ਸੰਬੰਧੀ ਰੱਸਾਕਸ਼ੀ ਚੱਲ ਰਹੀ ਹੈ, ਇਸ ਸਭ ਦੇ ਪਿੱਛੇ ਕੀ ਵਰਤਾਨ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਤੇ ਤੁਹਾਡਾ ਕੀ ਵਿਚਾਰ ਹੈ?
ਹੂੰ ਆ ਕਰਮ ਜੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਆਖਿਆ ਕਿ ਦੋ ਦਸੰਬਰ ਨੂੰ ਜਿਹੜਾ ਫੈਸਲਾ ਹੋਇਆ, ਮਤਲਬ ਸ਼੍ਰੀ ਅਕਾਲ ਤਖਤ ਦੀ ਫਸੀਲ ਤੋਂ ਫੈਸਲਾ ਉਦੋਂ ਹੋਇਆ ਜਦੋਂ ਮਤਲਬ ਤਨਖਾਹ ਲਾਈ ਗਈ ਹੈਗੀ ਆ ਗੁਨਾਹਗਾਰ ਅਕਾਲੀਆਂ ਨੂੰ।
ਹਾਂਜੀ।
ਉਹਨਾਂ ਨੇ ਗੁਨਾਹ ਕਬੂਲ ਝੋਲੀ ਪਵਾ ਲਏ ਸਾਰਿਆਂ ਨੇ, ਕਿਉਂਕਿ ਕੰਪਲੇਂਟ ਤੋਂ ਬਾਅਦ ਆਪਸੀ ਕੰਪਲੇਂਟ ਕੀਤੀ ਹੈ, ਗੁਨਾਹ ਮੰਨ ਲਏ, ਤੇ ਸਭ ਤੋਂ ਵੱਡਾ ਗੁਨਾਹਗਾਰ ਸਾਬਤ ਹੋਏ ਸੀਗੇ ਸੁਖਬੀਰ ਸਿੰਘ ਬਾਦਲ।
ਹੂੰ
ਉਹ ਇਸ ਕਰਕੇ ਸਾਬਤ ਹੋਏ ਕਿ ਉਹਨਾਂ ਨੇ ਮੰਨ ਲਿਆ।
ਹਾਂਜੀ।
ਉਹ ਕਹਿੰਦੇ ਤੁਸੀਂ ਜਵਾਬ ਦੇਣਾ ਯੈਸ ਔਰ ਨੋ ਦੇਣਾ, ਤੁਹਾਡੀ ਦਲੀਲ ਨਹੀਂ ਨਾ ਕੋਈ ਅਪੀਲ ਹੈ।
ਹੂੰ
ਜਿੱਥੇ ਕੋਈ ਅਪੀਲ ਨਾ ਹੋਵੇ, ਦਲੀਲ ਨਾ ਹੋਵੇ, ਯੈਸ ਔਰ ਨੋ ਦੇ ਵਿੱਚ ਹੋਵੇ, ਤੇ ਫਿਰ ਕੀ ਕਰੂ ਬੰਦਾ?
ਹੂੰ
ਲੇਕਿਨ ਉਹਨਾਂ ਨੂੰ ਉਹਨਾਂ ਸੁਖਬੀਰ ਸਿੰਘ ਬਾਦਲ ਨੂੰ ਮੈਕਸੀਮਮ ਜਲੀਲ ਕੀਤਾ ਗਿਆ ਇੱਕ ਖਾਸ ਤਰਕੀਬ ਦੇ ਤਹਿਤ। ਹੁਣ ਉਹ ਗੱਲਾਂ ਵਿੱਚ ਨਿਖਰ ਕੇ ਸਾਹਮਣੇ ਆ ਰਹੀਆਂ, ਲੇਕਿਨ ਉਹਦੇ ਵਿੱਚ ਮਾਮਲਾ ਆਇਆ ਸੀਗਾ ਵਲਟੋਹਾ ਦਾ, ਤੇ ਮਤਲਬ ਬਦਕਲਾਮੀ ਵੀ ਹੋਈ ਹੈਗੀ ਆ ਹਰਪ੍ਰੀਤ ਸਿੰਘ ਹੋਰਾਂ ਨਾਲ, ਗਿਆਨੀ ਹਰਪ੍ਰੀਤ ਸਿੰਘ ਨਾਲ, ਕਿਉਂਕਿ ਉਹਨਾਂ ਨੇ ਵੀ ਮਤਲਬ ਮਰਿਆਦਾ ਛੱਡੀ, ਉਹਨਾਂ ਨੇ ਵੀ ਮਰਿਆਦਾ ਛੱਡੀ ਹੈਗੀ, ਮਰਿਆਦਾ ਦੋਨੋਂ ਛੱਡਦੇ ਰਹਿ ਗਏ ਆ।
ਹਾਂਜੀ। ਜੀ ਜੀ। ਹੂੰ
ਲੇਕਿਨ ਜਦੋਂ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਫੈਸਲਾ ਸੁਣਾ ਦਿੱਤਾ ਵੀ ਤਾਂ ਅਗਲੀ ਜਿਹੜੀ ਚੋਣ ਹੋਣੀ ਆ ਉਹਦੇ ਵਿੱਚ ਤੁਸੀਂ ਸੱਤ ਮੈਂਬਰੀ ਕਮੇਟੀ ਬਣਾਤੀ ਹੈਗੀ ਆ, ਚੋਣ ਦੀ ਬਣਾਈ, ਭਰਤੀ ਦੀ ਨਹੀਂ ਬਣਾਈ।
ਹੂੰ ਹੂੰ ਹੂੰ
ਇਹ ਲੋਕਾਂ ਨੂੰ ਇਸ ਗੱਲ ਦਾ ਨਹੀਂ ਸਮਝ ਪੈ ਰਹੀ ਕਿ ਚੋਣ ਕਰਨੀ ਦੀ, ਦੇਖੋ ਕਿਸੇ ਵੀ ਭਰਤੀ ਹੁੰਦੀ ਹੈ ਨਾ, ਭਰਤੀ ਨਹੀਂ ਹੁੰਦੀ, ਭਰਤੀ ਫੌਜ ਦੀ ਹੁੰਦੀ, ਪੁਲਿਸ ਦੀ ਹੁੰਦੀ ਹੈ, ਉਹ ਮੈਂਬਰਸ਼ਿਪ ਹੁੰਦੀ ਹੈ।
ਹਾਂਜੀ। ਹੂੰ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਉਹਦੀ ਮੈਂਬਰਸ਼ਿਪ ਕਰਨੀ ਆ, ਮੈਂਬਰਸ਼ਿਪ ਕਰਨ ਤੋਂ ਬਾਅਦ ਹੀ ਉਹਨਾਂ ਦੇ ਡੈਲੀਗੇਟਸ ਬਣਦੇ, ਡੈਲੀਗੇਟਸ ਫਿਰ ਅਗਲਾ ਪ੍ਰਧਾਨ ਚੁਣਦੇ ਆ।
ਹੂੰ ਹੂੰ
ਮੈਂਬਰਸ਼ਿਪ ਤੇ ਭਰਤੀ ਹੋਣੀ ਹੋਣੀ ਆ, ਠੀਕ ਆ। ਜਦੋਂ ਪੰਜਾਬ ਦੀ ਉਹਨਾਂ ਨੇ ਭਰਤੀ ਕਰ ਲਈ ਆ, ਉਦੋਂ ਸੰਤ ਰਘਵੀਰ ਸਿੰਘ ਹੋਰਾਂ ਨੇ ਵੀ ਕਹਿਤਾ ਵੀ ਪ੍ਰਕਿਰਿਆ ਸ਼ੁਰੂ ਹੋ ਗਈ ਆ, ਠੀਕ ਆ ਜੀ, ਠੀਕ ਆ।
ਹਾਂਜੀ। ਜੀ।
ਸੱਤ ਮੈਂਬਰੀ ਕਮੇਟੀ ਕੀ ਹੈਗੀ ਆ ਕਿ ਸੱਤ ਮੈਂਬਰੀ ਕਮੇਟੀ ਨੇ ਚੋਣ ਕਰਨੀ ਉਸ ਬੰਦਾ ਪ੍ਰਧਾਨ ਦੀ।
ਹੂੰ
ਕਈ ਲੋਕ ਇਹ ਕਹਿ ਰਹੇ ਆ ਕਿ ਜਦੋਂ ਉਹਨਾਂ ਨੇ ਕਹਿਤਾ ਰਘਵੀਰ ਸਿੰਘ ਹੋਰਾਂ ਨੇ ਵੀ ਇਹ ਜਿਹੜੇ ਮਤਲਬ ਲੋ ਨਹੀਂ ਯੋਗ ਰਹੇ, ਵੀ ਆਗੂ ਨਹੀਂ ਯੋਗ ਰਹੇ ਕਿ ਮਤਲਬ ਇਹ ਕੌਮ ਦੀ ਅਗਵਾਈ ਕਰ ਸਕਣ, ਇਸ ਕਰਕੇ ਦੁਬਾਰਾ ਚੋਣ ਹੋਵੇਗੀ।
ਹੂੰ
ਚੋਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ ਦੇ ਮੁਤਾਬਕ ਉਹਨਾਂ ਦੀ ਪੈਂਡਿੰਗ ਪਈ ਹੈ, ਠੀਕ ਹੈ ਨਾ।
ਹੂੰ ਹਾਂਜੀ।
ਹੁਣ ਗੱਲਾਂ ਹੈਗੀਆਂ ਕਿ ਸ਼੍ਰੀ ਅਕਾਲ ਤਖਤ ਦਾ ਇੱਕ ਆਪਣਾ ਸਿਧਾਂਤ ਹੈਗਾ ਮਰਿਆਦਾ ਦਾ, ਪੰਥ ਦੇ ਗ੍ਰੰਥ ਦਾ।
ਹਾਂਜੀ। ਜੀ।
ਜਿਹੜੀ sgpc ਆ ਉਹਦੇ ਆਪਣੇ ਇੱਕ ਸੰਵਿਧਾਨ ਹੈਗਾ, ਉਹਦੇ ਸੰਵਿਧਾਨ ਤੋਂ ਚੱਲਣਾ ਹੈਗਾ।
ਹੂੰ
ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਉਹ ਆਪਣਾ ਸੰਵਿਧਾਨ ਹੈਗਾ। ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਚੋਣ ਕਰਨੀ ਆ, ਜੇ ਕਰਨੀ ਹੈਗੀ ਆ, ਉਹਨਾਂ ਕੀ ਕਰਨਾ ਹੈਗਾ, ਆਪਣੇ ਸੰਵਿਧਾਨ ਦੇ ਮੁਤਾਬਕ ਕੰਮ ਕਰਨਾ ਹੈਗਾ।
ਹੂੰ ਹੂੰ ਹਾਂਜੀ।
ਜਦੋਂ sgpc ਨੇ ਕੋਈ ਕਿਰਿਆ ਕਰਨੀ, ਪ੍ਰਕਿਰਿਆ ਕਰਨੀ ਹੈਗੀ ਆ, ਉਦੋਂ ਉਹਨੇ ਆਪਣਾ ਸੰਵਿਧਾਨ ਕਰਨਾ।
ਉਹਨਾਂ ਨੇ ਆਪਣੇ ਹਿਸਾਬ ਨਾਲ।
ਜਦੋਂ ਵੀ ਜਥੇਦਾਰਾਂ ਦੀ ਚੋਣ ਹੁੰਦੀ ਆ, ਸ਼੍ਰੋਮਣੀ ਕਮੇਟੀ ਕਰਦੀ ਹੈਗੀ ਆ।
ਹਾਂਜੀ।
ਸ਼੍ਰੋਮਣੀ ਕਮੇਟੀ ਦੇ ਕੋਲੋਂ ਜਥੇਦਾਰਾਂ ਨੂੰ ਰੱਖਣ ਦਾ ਤੇ ਕੱਢਣ ਦਾ ਹੈਗੀ ਸੰਵਿਧਾਨ ਹੈਗਾ।
ਹੂੰ ਜੀ।
ਹੁਣ ਇਹ ਨੀਗਾ ਕਿ ਜੇ ਕੋਈ ਵੀ ਜਥੇਦਾਰ ਰੱਖਿਆ ਗਿਆ ਹੈਗਾ ਤੇ ਉਹਨੇ ਪੱਕੇ ਰਹਿਣਾ ਹੈਗਾ, ਇੱਦਾਂ ਨੀਗਾ।
ਹੂੰ ਜੀ ਜੀ ਜੀ।
ਜਦੋਂ ਕੋਈ ਗੱਲ ਹੁੰਦੀ ਆ ਉਹ ਬਦਲ ਸਕਦੇ ਆ ਜਾਂ ਕਿਸੇ ਤਖਤ 'ਤੇ ਬਦਲ ਸਕਦੇ ਹੈਗੇ ਆ।
ਹੂੰ
ਉਹਨਾਂ ਕੋਲ ਇੱਕ ਜਦੋਂ ਵਿਧਾਨ ਬਣ ਚੁੱਕਾ ਉਹਦੀ ਲਾਗੂ ਕਿਉਂ ਨਹੀਂ ਹੁੰਦਾ? ਅੱਛਾ, ਜਦੋਂ ਉਹ ਜਥੇਦਾਰ ਬਣਦੇ ਹੈਗੇ ਆ, ਉਹ ਜਿਹਦੀ ਕਮੇਟੀ ਹੁੰਦੀ ਆ, ਉਹਨਾਂ ਨੇ ਉਹਦੇ ਤਾਬੇਦਾਰ ਨਹੀਂ ਰਹਿਣਾ ਹੁੰਦਾ, ਉਹਨਾਂ ਦੇ ਅਨੁਕੂਲ ਰਹਿਣਾ ਹੁੰਦਾ, ਠੀਕ ਹੈ ਨਾ ਜੀ।
ਹੂੰ ਜੀ। ਹਾਂਜੀ।
ਹੁਣ ਅਸੀਂ ਅੱਜ ਕੀ ਰਿਵਾਜ਼ ਆ ਗਿਆ, ਸਾਡਾ ਪੁੱਠਾ ਰਿਵਾਜ਼ ਚੱਲ ਗਿਆ।
ਹੂੰ ਹੂੰ
ਜਿਹੜਾ ਕੋਈ ਵੀ ਕਿਸੇ ਵੀ ਸੰਸਥਾ ਦੇ ਵਿੱਚ ਜਾਂ ਕਿਸੇ ਵੀ ਸਰਕਾਰ ਦੇ ਵਿੱਚ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ, ਸਰਕਾਰ ਦਾ ਬੰਦਾ, ਉਹਨੂੰ ਕਹਿੰਦੇ ਇਹ ਬਾਗੀ ਹੋ ਗਿਆ, ਠੀਕ ਹੈ ਨਾ।
ਹੂੰ ਜੀ।
ਜਿਹੜਾ ਕਿਸੇ ਆਪਣੇ ਹੀ ਜਿਹਦੀ ਰਾਖੀ ਕਰਦਾ ਉਹਨੂੰ ਗੋਲੀ ਮਾਰਨ ਦਾ, ਉਹ ਕਹਿੰਦੇ ਸੂਰਮਾ ਹੋ ਗਿਆ, ਠੀਕ ਹੈ।
ਹੂੰ
ਅਸੀਂ ਬਾਗੀ ਜਾਂ ਜਿਹੜੇ ਵਿਦਰੋਹੀ ਉਹਨਾਂ ਨੂੰ ਮੰਨਣ ਲੱਗ ਪਏ ਹਾਂ, ਜਿਹੜਾ ਆਪਣੀ ਸੰਸਥਾ ਦੇ ਖਿਲਾਫ ਬੋਲਣ ਲੱਗ ਪੈਂਦਾ।
ਹੂੰ ਹੂੰ ਹੂੰ
ਲੇਕਿਨ ਦੂਜੀ ਗੱਲ ਹੈਗੀ ਆ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਥੇਦਾਰ ਅਕਾਲ ਤਖਤ, ਇਹਨਾਂ ਦੀ ਨਾ ਬਦਸੂਰਤੀ ਮੈਂ ਕਹਿੰਦਾ ਹੈਗੀ ਆ, ਖੂਬਸੂਰਤੀ ਨਹੀਂ ਗੀ, ਬਦਸੂਰਤੀ ਹੈਗੀ ਆ ਕਿ ਇਹਨਾਂ ਕਦੇ ਵੀ ਮਤਲਬ ਕਮਰਾ ਬੰਦ ਮੀਟਿੰਗ ਨਹੀਂ ਕੀਤੀ।
ਹੂੰ ਜੀ। ਹੂੰ
ਇਹਨਾਂ ਦੀ ਹਰ ਮੀਟਿੰਗ, ਹਰ ਫੈਸਲਾ ਪ੍ਰੈਸ ਵਿੱਚ ਹੀ ਹੁੰਦਾ,
ਹੂੰ ਹਾਂਜੀ। ਜੀ।
ਮਤਲਬ ਲੋਕਾਂ 'ਚ ਜਾਂਦਾ, ਲੋਕ ਚਰਚਾ ਬਣਾਉਂਦੇ ਹੈਗੇ ਆ।
ਹੂੰ
ਜਿੰਨਾ ਜਿਹਦਾ ਦਿਮਾਗ ਹੈਗਾ ਉਨਾ ਉਹਦੇ ਆਪਣੇ ਉਹ ਫੈਸਲੇ ਸੁਣਾਈ ਜਾਂਦਾ।
ਹੂੰ ਜੀ ਬਿਲਕੁਲ।
ਹੁਣ ਸੋਸ਼ਲ ਮੀਡੀਆ ਉੱਪਰ ਜ਼ਿਆਦਾ ਆ ਰਹੀ ਹੈ।
ਹੂੰ
ਸੋਸ਼ਲ ਮੀਡੀਆ ਉੱਤੇ ਮਤਲਬ ਅਨਸਕੂਲ ਲੋਕ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਪਤਾ ਕੁਝ ਨਹੀਂ ਹੈਗਾ ਸ਼੍ਰੋਮਣੀ ਕਮੇਟੀ ਸੰਵਿਧਾਨ ਬਾਰੇ, ਸ਼੍ਰੋਮਣੀ ਅਕਾਲੀ ਦਲ ਸੰਵਿਧਾਨ ਬਾਰੇ ਜਾਂ ਜਥੇਦਾਰ ਦੀ ਜਿਹੜੀ ਹੈ ਨਾ ਇਲਾਹੀ ਜਿਹੜੀ ਉਹਦੀ ਹੈ ਮਰਿਆਦਾ ਬਾਰੇ, ਉਹ ਬਸ ਕਦੇ ਜਥੇਦਾਰ ਨੂੰ ਜਥੇਦਾਰ ਨਹੀਂ ਰਹਿਣ ਦਿੰਦੇ, ਕਦੇ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ, ਉਹਨਾਂ ਨੂੰ ਗਾਲਾਂ ਕੱਢੀ ਜਾਂਦੇ, ਕੋਈ ਉਹਨਾਂ ਨੂੰ ਵਫਾਦਾਰ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਕੋਈ ਕਿਸੇ ਖਾਸ ਪਰਿਵਾਰ ਦੀ ਚਮਚੇਗਿਰੀ ਕਹੀ ਜਾਂਦੇ ਹੈਗੇ ਆ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਗੱਲ ਇਹ ਕੁਝ ਵੀ ਨਹੀਂ ਹੁੰਦੀ।
ਗੱਲ ਕੋਈ ਵੀ ਪਰਿਵਾਰ ਜਿਹੜਾ ਹੁੰਦਾ, ਉਹ ਪਰਿਵਾਰ ਦਾ ਮਤਲਬ ਕੋਈ ਬੰਦਾ ਆ ਗਿਆ, ਇਹਦਾ ਮਤਲਬ ਇਹ ਨਹੀਂ ਗਾ ਕਿ ਉਹਨੇ ਪਰਿਵਾਰ ਨੂੰ ਘਰੋਂ ਤਲਾਂਜਲੀ ਦੇ ਦਿੱਤੀ ਹੈ।
ਹੂੰ।
ਪਰਿਵਾਰ ਨੇ ਨਾਲ ਹੀ ਚੱਲਣਾ ਹੁੰਦਾ। ਜੇ ਸਾਡੇ ਗੁਰੂ ਸਾਹਿਬਾਨ ਦੇ ਸਰਬੰਸ ਦੀ ਗੱਲ ਕਰਦੇ ਹਾਂ, ਸਰਬੰਸ ਦੀ ਕੁਰਬਾਨੀ ਦੀ ਗੱਲ ਕਰਦੇ ਹਾਂ, ਤਾਂ ਪਰਿਵਾਰ ਕਿੱਥੇ ਜਾਣਗੇ?
ਹੂੰ।
ਅੱਜ ਪਰਿਵਾਰਵਾਦ ਕਿਉਂ ਦਿਸਦਾ?
ਜੀ।
ਠੀਕ ਹੈ ਕਿ ਨਹੀਂ?
ਹਾਂਜੀ।
ਇਹ ਇੱਕ ਮਰਿਆਦਾ ਚੱਲਦੀ ਹੈਗੀ ਆ। ਮੈਨੂੰ ਸਮਝ ਲੱਗਦੀ ਹੈ ਕਈ ਵਾਰੀ ਕੀ ਹੋ ਰਿਹਾ ਹੈਗਾ।
ਹੂੰ।
ਪਰ ਗੱਲ ਹੈਗੀ ਆ ਕਿ ਅੱਜ ਜਿਹੜਾ ਉਹਨਾਂ ਨੇ ਅਸਤੀਫਾ ਦੇ ਦਿੱਤਾ, ਉਹਨਾਂ ਨੇ ਅਸਤੀਫਾ ਇਸ ਕਰਕੇ ਦੇ ਦਿੱਤਾ ਹੈਗਾ ਕਿ ਮੈਨੂੰ ਲੱਗਦਾ ਕਿ ਇਹਦੇ ਵਿੱਚ ਵੀ ਜਿਹੜਾ ਐਡਵੋਕੇਟ ਹੈ ਨਾ ਧਾਮੀ ਆ, ਉਹ ਅਸਤੀਫਾ ਦੇਣਾ ਮਜਬੂਰੀ ਬਣ ਗਿਆ ਉਹਨਾਂ ਦੀ।
ਹਾਂਜੀ। ਹੂੰ ਹੂੰ।
ਜਿਹਦੀ ਕਮੇਟੀ ਦੇ ਤੁਸੀਂ ਚੇਅਰਮੈਨ ਆ, ਤੁਹਾਡੀ ਸੁਣਦਾ ਕੋਈ ਨਹੀਂ, ਤੁਹਾਨੂੰ ਸਮਝਦੇ ਕੋਈ ਨਹੀਂ, ਤੁਸੀਂ ਕੀ ਕਰੋਗੇ?
ਹਾਂਜੀ। ਹੂੰ। ਅੱਕ ਕੇ ਫਿਰ ਉਹ ਇਹੀ ਸਟੈਪ ਲੈਣਗੇ ਨਾ।
ਬੇਸ਼ੱਕ ਉਹਨਾਂ ਨੂੰ ਪੱਜ ਮਿਲ ਗਿਆ, ਪੱਜ ਮਿਲ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬਰਖਾਸਤ ਕਰਨ ਤੋਂ ਬਾਅਦ ਜੋ ਗਿਆਨੀ ਰਘਬੀਰ ਸਿੰਘ ਦੇ ਵਿਚਾਰ ਆਏ ਆ, ਟਵੀਟ ਦੇ ਉੱਤੇ ਆਏ ਆ, ਉਹ ਕਹਿੰਦੇ ਮੈਂ ਖਫਾ ਹੋ ਗਿਆ।
ਜੀ। ਹੂੰ। ਹਾਂਜੀ। ਹੂੰ।
ਉਹਨੇ ਕਿਹਾ ਵੀ ਉਹਨਾਂ ਬਰਖਾਸਤ ਦਾ ਤਰੀਕਾ ਗਲਤ ਹੈਗਾ, ਨਹੀਂ ਕੀਤਾ ਜਾ ਸਕਦਾ।
ਹੂੰ ਹੂੰ।
ਪਤਾ ਨਹੀਂ ਵੀ ਕਿੰਤੂ ਪਰੰਤੂ ਕਿਉਂ ਹੋਇਆ, ਉਹ ਟਵੀਟ ਨਹੀਂ ਕਿਉਂ ਹੋਇਆ, ਉਹ ਕਿਉਂ ਨਹੀਂ ਉਹਨਾਂ ਨੂੰ ਪ੍ਰਧਾਨ ਨੂੰ ਸੱਦ ਕੇ ਕਿਹਾ ਵੀ ਤਰੀਕਾ ਗਲਤ ਹੈਗਾ।
ਹੂੰ।
ਵੀ ਜਦੋਂ ਪ੍ਰਧਾਨ ਜੀ ਇਹ ਗੱਲ ਕਹਿ ਰਹੇ ਹੈਗੇ ਆ ਜਿਹੜੇ, ਉਹ ਕਹਿੰਦੇ ਵੀ ਜਿਹੜਾ ਸਾਡੀ ਰੈ- ਨਿਯਮ ਹੈਗੇ ਆ sgpc ਦੇ, ਜਿਹੜੇ ਮਤਲਬ ਸਰਵਿਸ ਰੂਲ ਹੈਗੇ ਆ ਜਿਹੜੇ ਬਣਾਏ ਹੋਏ ਆ, ਉਹਦੇ ਮੁਤਾਬਕ ਉਹਨੂੰ ਕੱਢਣਾ ਪੈਣਾ ਸੀ, ਜਿਹਦੇ ਬਾਰੇ ਕਿੰਤੂ ਪਰੰਤੂ ਹੋ ਗਈ ਆ।
ਹਾਂਜੀ। ਹੂੰ।
ਹੁਣ ਰਘਬੀਰ ਸਿੰਘ ਦੇ ਮੁਕਾਬਲੇ ਦੇ ਵਿੱਚ ਜਿਹੜੇ ਮਤਲਬ ਹਰਪ੍ਰੀਤ ਸਿੰਘ ਆ, ਉਹਨਾਂ ਨੇ ਇੱਕ ਆਪਣਾ ਨਵਾਂ ਥਾਂ ਬਣਾ ਲਿਆ ਜ਼ਿਆਦਾ ਬੋਲਣ ਦਾ।
ਹੂੰ, ਹਾਂਜੀ।
ਹੁਣ ਉਹ ਸ਼੍ਰੋਮਣੀ ਕਮੇਟੀ ਦੇ ਖਿਲਾਫ ਵੀ, shiromaniakalidal ਦੇ ਖਿਲਾਫ, ਜਿੱਥੇ ਮਰਜ਼ੀ ਵਿਰੋਧੀਆਂ ਦੇ ਵਿੱਚ ਜਾ ਕੇ ਬੋਲਦੇ ਆ।
ਹੂੰ।
ਉਹ ਜਦੋਂ ਵਿਰੋਧੀਆਂ ਦੇ ਸਪੀਕਰ ਬਣ ਗਏ ਹੁੰਦੇ ਆ, ਉਹ ਵਿਰੋਧੀਆਂ ਦੇ ਪ੍ਰਵਕਤਾ ਬਣ ਗਏ, ਵਿਰੋਧੀਆਂ ਦੇ ਸਪੀਕਰ ਬਣ ਗਏ।
ਹਾਂਜੀ। ਹੂੰ।
ਉਹ ਜਿਹੜੀ ਚੀਜ਼ ਦੇ ਸਪੀਕਰ ਉਹ ਕਿਉਂ ਨਹੀਂ ਬਣੇ?
ਹੂੰ।
ਹੁਣ ਜਿਨ੍ਹਾਂ ਜਿਨ੍ਹਾਂ ਨੇ ਉਹਨੂੰ ਨਿਸ਼ਚਿਤ ਕੀਤਾ, ਉਹ ਕੀ ਗੱਲ ਰੱਖ ਲੈਣਗੇ ਉਹਨੂੰ ਨਾਲ ਆਪਣੇ? ਇੱਕ ਸਿੰਪਲ ਗੱਲ ਹੈਗੀ, ਅਸੀਂ ਫੇਰ ਰੱਖੀ ਜਾਂਦੇ ਹੈਗੇ ਆ।
ਹੂੰ ਹੂੰ।
ਹੁਣ ਗੱਲ ਹੈਗੀ ਕਿ ਜਦੋਂ ਉਹਨਾਂ ਨੇ ਕੱਢਤਾ, ਉਹ ਕਹਿੰਦੇ ਵੀ ਆਹ ਕੀ ਗੱਲ ਹੋਈ ਵੀ ਅਸੀਂ ਜੋ ਨਿਯਮ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਅੱਜ ਜੇ ਉਹਦੇ ਸਾਂਢੂ ਵੱਲੋਂ ਇਲਜ਼ਾਮ ਲੱਗੇ ਹੈਗੇ ਆ, ਉਹ ਕਿੰਨੇ ਸੱਚ ਕਿੰਨੇ ਗਲਤ ਆ, ਉਹ ਨਿਰਣਾ ਉਹਨਾਂ ਦਾ ਹੋਊਗਾ।
ਹਾਂਜੀ। ਹਾਂਜੀ।
ਲੇਕਿਨ ਅੱਜ ਅਠਾਰਾਂ ਸਾਲ ਬਾਅਦ ਆਇਆ ਸਾਹਮਣੇ, ਤੇ ਲੇਕਿਨ ਜਦੋਂ ਆਇਆ, ਮੇਰਾ ਖਿਆਲ ਤੁਹਾਨੂੰ ਸਾਨੂੰ ਨਹੀਂ ਸੀ ਪਤਾ ਪਹਿਲਾਂ ਇਹ ਗੱਲ ਦਾ।
ਹੂੰ। ਜੀ।
ਅਸੀਂ ਸਾਰੇ ਸਮਝਦੇ ਸੀ ਵੀ ਉਹ ਡਾਕਟਰ ਸਾਹਿਬ ਹੈਗੇ ਆ, ਬੜੇ ਵੱਡੇ ਜਥੇਦਾਰ ਅਕਾਲ ਤਖਤ ਵੀ ਹੈਗੇ ਆ, ਉਹ ਉੱਥੋਂ ਦੇ ਵੀ ਜਥੇਦਾਰ ਬਣੇ ਹੈਗੇ ਆ, ਲੇਕਿਨ ਸਾਨੂੰ ਇਹ ਨਹੀਂ ਸੀ ਪਤਾ ਕੀ ਹੈ।
ਹੂੰ ਹੂੰ।
ਪਰ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ।
ਹੂੰ।
ਜਦੋਂ ਦੁਨੀਆ ਦੇ ਵਿੱਚ ਚਰਚਾ ਸ਼ੁਰੂ ਹੋ ਜਾਵੇ, ਕਿਸੇ ਦੇ ਕਿਰਦਾਰ ਕੁਸ਼ੀ ਹੋਣ ਲੱਗ ਪਵੇ, ਤੇ ਫਿਰ ਨਿਰਸੰਦੇਹ ਕੋਈ ਗੱਲਬਾਤ ਉੱਠਦੀ ਹੈ।
ਹੂੰ। ਬਿਲਕੁਲ।
ਲੋਕ ਇਹ ਵੀ ਕਹਿਣ ਲੱਗ ਪੈਂਦੇ ਵੀ ਜਿਸ ਤਰ੍ਹਾਂ ਦਾ ਆਹ ਸਟੇਟਸ ਰੱਖਿਆ ਤੁਸੀਂ, ਕੀ ਆਹੇ ਤੁਹਾਡੇ ਮਾਪਦੰਡ ਸੀਗੇ?
ਹੂੰ।
ਤੁਸੀਂ ਉਹਨੂੰ ਗੱਲ ਨੂੰ ਛੁਪਾਉਣ ਦੀ ਬਜਾਏ ਗਿਆਨੀ ਹਰਪ੍ਰੀਤ ਸਿੰਘ ਵੀ ਵਾਰ-ਵਾਰ ਵਿਰੋਧੀ ਧਿਰਾਂ 'ਚ ਬੋਲਦੇ ਆ ਔਰ ਵਿਰੁੱਧ ਬੋਲਦੇ, ਸ਼ਰੇਆਮ ਬੋਲਦੇ ਆ।
ਹੂੰ।
ਜਦੋਂ ਕਿ ਜੇ ਪਰਿਵਾਰ ਦੀ ਗੱਲ ਕਰਦੇ ਆ, ਪਰਿਵਾਰ ਤੇ ਘਰ ਬੈਠਾ ਰਿਜ਼ਾਈਨ ਕਰਕੇ, ਉਹ ਤੇ ਆਪਣੇ ਬੱਚਿਆਂ ਦੇ ਵਿਆਹ ਕਰ ਰਿਹਾ, ਆਪਣੀ ਜ਼ਿੰਦਗੀ ਬਣਾ ਰਿਹਾ, ਉਹ ਕਦੇ ਏ ਬੀ ਸੀ ਹੈ ਹੀ ਨਹੀਂ ਜਿਹੜੀ ਦੂਜੇ ਚਲਾ ਰਹੇ ਹੈਗੇ ਆ, ਠੀਕ ਹੈ ਨਾ, ਚਾਹੇ ਧਾਮੀ ਸਾਹਿਬ ਚਲਾ ਰਹੇ ਆ, ਚਾਹੇ ਭੁੰਦੜ ਸਾਹਿਬ ਚਲਾ ਰਹੇ ਹੈਗੇ ਆ।
ਹਾਂਜੀ। ਹੂੰ ਹੂੰ। ਹਾਂਜੀ।
ਜੇ ਉਹ ਚਲਾ ਰਿਹਾ, ਕਿੰਤੂ ਪਰੰਤੂ ਉਹਨਾਂ ਨੂੰ ਕਰਨਾ ਕਿ ਉਹਨਾਂ ਨੇ ਕਰਨਾ? ਠੀਕ ਆ। ਇੱਕ ਪਾਸੇ ਵਿਆਹ ਚੱਲ ਰਿਹਾ ਹੋਵੇ ਬੇਟੀ ਦਾ, ਗੁਰਕੀਰਤ ਦਾ, ਦੂਜੇ ਪਾਸੇ ਉਹਨਾਂ ਦਾ ਰਿਜ਼ਾਈਨ ਆ ਗਿਆ, ਰਿਜ਼ਾਈਨ ਦੇ ਵਿੱਚ ਖਲਬਲੀ ਮਚ ਗਈ, ਇਹ ਕੀ ਹੋਇਆ?
ਹਾਂਜੀ। ਜੀ। ਹੂੰ। ਹੂੰ।
ਗੱਲ ਇਹ ਹੈਗੀ ਆ ਕਿ ਰਿਜ਼ਾਈਨ ਕਰਨ ਦਾ ਅਰਥ ਹੈਗਾ ਕਿ ਉਹਨੇ ਇਸ ਗੱਲ ਤੇ ਮੋਹਰ ਲਾਤੀ ਆ ਵੀ ਜੋ ਅਸੀਂ ਕੀਤਾ ਠੀਕ ਕੀਤਾ।
ਜੇ ਉਹ ਰਿਜ਼ਾਈਨ ਨਾ ਕਰਦੇ, ਜੋ ਜਥੇਦਾਰ ਨੇ ਕਿਹਾ ਸੀ ਉਹਨਾਂ ਨੂੰ ਵਾਪਸ ਕਰਨਾ ਪੈਂਦਾ।
ਹੂੰ। ਹਾਂਜੀ।
ਹੁਣ ਹੋਇਆ ਨਾ, ਪਹਿਲਾਂ ਉਹਨਾਂ ਨੇ ਇੱਕਦਮ ਉਹ ਦੇਖੇ ਨਾ, ਧਾਮੀ ਸਾਹਿਬ ਨੋ ਡਾਊਟ ਸਿਆਣੇ ਬਹੁਤ ਆ, ਪਰ ਉਹ ਵੀ ਤੇਜ਼ ਬਹੁਤ ਆ, ਉਹ ਵੀ ਨੰਗੀ ਤਾਰ ਆ।
ਹੂੰ। ਹੂੰ। ਜੀ।
ਜਦੋਂ ਉਹਨਾਂ ਤੇ ਗੋਲੀ ਚੱਲੀ ਸੁਖਬੀਰ ਬਾਦਲ ਤੇ, ਉਹ ਉਹਨੇ ਇੱਕਦਮ ਕਹਿ ਦਿੱਤਾ ਵੀ ਚੌੜੇ ਨੂੰ ਮਤਲਬ ਉਹਨਾਂ ਪੰਜ ਸੌ ਕੱਢ ਦਿਓ, ਜੇ ਕਰ ਦਿਓ, ਮਤਾ ਵੀ ਪਾਤਾ, ਬਾਅਦ 'ਚ ਮਤਾ ਵਾਪਸ ਲੈ ਲਿਆ।
ਹੂੰ, ਹਾਂਜੀ। ਹੂੰ। ਹਾਂਜੀ, ਛੇਕ ਦਿਓ ਜੀ ਉਹਨਾਂ ਨੂੰ। ਹਾਂਜੀ, ਹਾਂਜੀ। ਜੀ।
ਉਹ ਕਿਹੜੀ ਤਰ੍ਹਾਂ ਨੇ ਦਵਾਤਾ?
ਹੂੰ।
ਜੇ ਉਹਨਾਂ ਨੇ ਮਤਲਬ ਭਾਵੁਕ ਹੋ ਕੇ ਬੀਬੀ ਜਗੀਰ ਕੌਰ ਬਾਰੇ ਮਤਲਬ ਗੱਲ ਕਹਿਤੀ ਆ, ਉਹ ਜਦੋਂ ਬੋਲਤਾ, ਤੇ ਜਦੋਂ ਰੌਲਾ ਪਿਆ ਮਾਫੀਆ ਮੰਗਣ ਲੱਗ ਪਿਆ ਵੀ ਮੈਨੂੰ ਨਹੀਂ ਸੀ ਕਹਿਣਾ ਚਾਹੀਦਾ।
ਹੂੰ। ਹਾਂਜੀ। ਹੂੰ।
ਮਤਲਬ ਕਿੰਨਾ ਕੁ ਚਿਰ ਹੋਵੇ, ਹੁਣ ਉਹ ਫਿਰ ਯੂ ਟਰਨ ਕਿੱਦਾਂ ਕਰ ਲੂ?
ਹੂੰ।
ਉਹਨਾਂ ਕਿਹਾ ਵੀ ਜੇ ਇਹੀ ਗੱਲ ਆ, ਜੇ ਫੈਸਲਾ ਹੀ ਤੁਸੀਂ ਕਰਨਾ ਤੇ ਫਿਰ ਸਾਡਾ ਫੈਸਲਾ ਹੀ ਕੁਛ ਨਹੀਂ ਗਾ, ਸ਼੍ਰੋਮਣੀ ਕਮੇਟੀ ਹੈ ਨਹੀਂ ਕੁਛ ਵੀ, ਤੇ ਮੈਂ ਕਰਨਾ ਵੀ ਕੀ ਇੱਥੇ?
ਹਾਂਜੀ। ਹੂੰ।
ਦੂਜਾ ਉਹਨਾਂ ਨੇ ਆਖਿਆ ਕਿ ਮੈਨੂੰ ਸੱਤ ਮੈਂਬਰੀ ਕਮੇਟੀ ਆ, ਉਹਦੇ ਵਿੱਚ ਲਾ ਲਓ।
ਹੂੰ।
ਤੁਸੀਂ ਨਾ ਬਹੁਤ ਮਨਿਊਟਲੀ ਦੇਖੋਗੇ, ਜਿਹੜੀ ਸੱਤ ਮੈਂਬਰੀ ਕਮੇਟੀ ਉਹ 'ਚ ਵੀ ਸ਼ਰਾਰਤ ਕੀਤੀ ਗਈ ਹੈ। ਕਮੇਟੀ ਦੇ ਮੈਂਬਰ ਉਹ ਬਣਾਏ ਗਏ ਹੈਗੇ ਆ ਜਿਹੜੇ ਮਤਲਬ ਕਿਸੇ ਗੱਲ ਨੂੰ ਤਣ ਪਤਾ ਲੱਗਣੀ ਨਾ ਦੇਣ।
ਹੂੰ।
ਉਹਨਾਂ ਦਾ ਇੱਕੋ ਹੀ ਮਨੋਰਥ ਬਣਾਤਾ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਿੱਦਾਂ ਕੱਢਣਾ।
ਹਾਂਜੀ।
ਹੁਣ ਕਈ ਸਿਆਣੇ ਪੱਤਰਕਾਰ ਵੀ, ਕੋਈ ਵਿਦਵਾਨ ਵੀ ਇਹ ਗੱਲਾਂ ਕਹਿ ਰਹੇ ਹੈਗੇ ਆ ਵੀ ਜਦੋਂ ਉਹਨਾਂ ਨੂੰ ਬਾਹਰ ਹੀ ਕੱਢਤਾ, ਵੀ ਬਾਹਰ ਕਦੋਂ ਕੱਢਿਆ ਉਹਨਾਂ ਨੇ? ਉਹਨਾਂ ਸਜ਼ਾ ਭੁਗਤ ਲਈ ਆ, ਸਜ਼ਾ ਭੁਗਤ ਤੋਂ ਮਾਫੀਨਾਮਾ ਮਿਲ ਗਿਆ, ਫਿਰ ਦੁਬਾਰਾ ਇਲੈਕਸ਼ਨ ਲੜ ਸਕਦੇ।
ਹੂੰ। ਜੀ।
ਇਹ ਵੀ ਕਿਹਾ ਗਿਆ ਕਿ ਜੇ ਇਲੈਕਸ਼ਨ ਦੇ ਵਿੱਚ ਦੁਬਾਰਾ ਉਹਨੂੰ ਕੌਮ ਪ੍ਰਧਾਨ ਬਣਾਉਂਦੀ ਆ ਤੇ ਉਹ ਐਲੀਜੀਬਲ ਆ।
ਜੀ, ਬਿਲਕੁਲ।
ਫਿਰ ਇੱਦਾਂ ਕਦੋਂ ਕਰਦੇ ਹੋ ਤੁਸੀਂ?
ਹੂੰ।
ਤੁਸੀਂ ਲੋਕਾਂ ਨੂੰ ਕਿਹੜਾ ਤਮਾਸ਼ਾ ਦਿਖਾ ਰਹੇ ਹੋ?
ਹੂੰ।
ਤੁਸੀਂ ਲੋਕਾਂ ਦੇ ਵਿੱਚ ਕੀ, ਸੰਗਤ 'ਚ ਕੀ ਪੇਸ਼ ਕਰ ਰਹੇ ਹੋ? ਹੁਣ ਉਹਨਾਂ ਨੇ ਜੇ ਭਰਤੀ ਪ੍ਰਕਿਰਿਆ ਪੈਂਤੀ ਲੱਖ ਦੀ ਉਹਨਾਂ ਨੇ ਨਾ ਮੈਂਬਰਸ਼ਿਪ ਕਰ ਲਈ, ਠੀਕ ਆ, ਅੱਜ ਕਹਿੰਦੇ ਨਹੀਂ ਸੱਤ ਮੈਂਬਰੀ ਨੇ ਕਰਨੀ ਆ।
ਹਾਂਜੀ। ਜੀ। ਹੂੰ।
ਅੱਜ ਪੰਜ ਮੈਂਬਰ ਕਹਿੰਦੇ ਆ ਵੀ ਉਹਨਾਂ ਲਿਖ ਕੇ ਦੇ ਦਿੱਤਾ ਜਥੇਦਾਰ ਸਾਹਿਬ ਨੂੰ ਵੀ ਅਸੀਂ ਦੋ ਬੰਦੇ ਮੇਨ, ਮੌਜੂਦਾ ਪ੍ਰਧਾਨ ਤੇ ਸਾਬਕਾ ਪ੍ਰਧਾਨ।
ਹੂੰ।
ਬਡੂੰਗਰ ਸਾਹਿਬ ਤੋਂ ਸਿਆਣਾ ਬੰਦਾ ਸ਼੍ਰੋਮਣੀ ਅਕਾਲੀ ਦਲ ਅਜੇ ਹੈ ਨਹੀਂ, ਉਹ ਸਾਬਕਾ ਪ੍ਰਧਾਨ ਵੀ ਰਹੇ ਆ sgpc ਦੇ, ਔਰ ਪ੍ਰੋਫੈਸਰ ਹੈ, ਵਿਦਵਾਨ ਆ, ਉਹਨਾਂ ਦੇ ਆਰਟੀਕਲ ਕਿਤਾਬਾਂ ਲਿਖੀਆਂ, ਠੀਕ ਆ।
ਹੂੰ। ਜੀ। ਹੂੰ, ਹੂੰ। ਹਾਂਜੀ। ਜੀ।
ਅੱਜ ਤੁਹਾਨੂੰ ਉਹਨਾਂ ਦੀ ਗੱਲ ਵੀ ਪਸੰਦ ਨਹੀਂ, ਜੇ ਉਹ ਕਹਿੰਦੇ ਵੀ ਆਪਾਂ ਮਿਲ ਜੁਲ ਕੇ ਬੈਠਣਾ ਹੈਗਾ, ਤੇ ਉਹ ਕਿਉਂ ਰਹਿਣਗੇ ਉੱਥੇ?
ਹੂੰ।
ਉਹ ਕਹਿੰਦੇ ਜੇ ਲੀਡਰ ਹੀ ਹੈ ਨਹੀਂ ਤੇ ਮੈਂ ਕੀ ਕਰਨਾ?
ਹੂੰ।
ਗੱਲ ਤੇ ਮਰਿਆਦਾ ਦੀ ਹੈ ਨਾ।
ਜੀ, ਬਿਲਕੁਲ।
ਅੱਜ ਤੁਹਾਨੂੰ ਬਡੂੰਗਰ ਸਾਹਿਬ ਜਿਨ੍ਹਾਂ ਦੇ ਉਂਗਲ ਨਹੀਂ ਉੱਠਦੀ, ਤੁਸੀਂ ਅੱਜ ਉਹਨਾਂ ਨੂੰ ਵੀ ਜ਼ੀਰੋ ਕਰੀ ਜਾ ਰਹੇ ਹੋ।
ਹੂੰ। ਬਿਲਕੁਲ।
ਗੱਲ ਇਹ ਨਹੀਂ ਗਾ ਵੀ shiromaniakalidal ਨੂੰ, ਗੱਲ ਇਹ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕਰਨਾ, ਗੱਲ ਇਹ ਨਹੀਂ ਕਿ ਬਾਦਲ ਪਰਿਵਾਰ ਨੂੰ ਬਾਹਰ ਕੱਢਣਾ, ਗੱਲ ਤੇ ਹੈ ਹੀ ਨਹੀਂ ਇਹ।
ਹੂੰ।
ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕੀ ਕਰਨਾ ਚਾਹੁੰਦੇ? ਹੁਣ ਅਯਾਲੀ ਸਾਹਿਬ ਹੈਗੇ ਆ, ਉਹਨਾਂ ਦੀ ਨਹੀਂ ਬਣਦੀ ਸੀ ਮੁੜ ਤੋਂ ਬਾਦਲਾਂ ਨਾਲ, ਦੋ ਐਮ ਐਲ ਏ ਬਣੇ ਆ ਵਿਚਾਰਿਆਂ ਦੇ, ਤੇ ਉਹ ਸੁੱਖੀ ਤੇ ਡਾਕਟਰ ਸੁੱਖੀ ਚਲੇ ਗਏ ਆ, ਹਨਾ, ਇਹ ਵੀ ਗਿਆ ਵਰਗਾ ਵਾ, ਇਹਨਾਂ ਦੀ ਬਣੀ ਨਹੀਂ ਕੋਈ।
ਹਾਂਜੀ। ਜੀ, ਜੀ। ਹੂੰ। ਹੂੰ।
ਤੇ ਇਹ ਕਦੇ ਵੀ ਮਤਲਬ ਉਹਨਾਂ ਦੀ ਕਦੀ ਲੜਾਈ ਦੀ ਬੰਟੀ ਨਾ ਹੋ ਜਾਂਦੀ ਹੈ, ਕਦੀ ਇਹਨਾਂ ਦੀ ਕਿਸੇ ਨਾਲ ਹੋ ਜਾਂਦੀ ਹੈ।
ਹੂੰ।
ਤੁਸੀਂ ਨਿੱਜੀ ਕੀੜਾ ਕੱਢਣ ਲਈ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਿਉਂ ਕਰ ਰਹੇ ਹੋ?
ਬਿਲਕੁਲ ਸਹੀ ਜੀ।
ਜੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਗਲਤ ਹੋ ਰਹੀ ਹੈ ਤੇ ਜਿਹੜੀ ਦੂਜੀ ਭਰਤੀ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ, ਉਹ ਸਹੀ ਹੈ?
ਹੂੰ। ਬਿਲਕੁਲ, ਸਵਾਲ ਤਾਂ ਖੜਾ ਹੁੰਦਾ ਹੀ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰੇ ਦਾਅਵਾ ਕਰਦੇ ਮੰਨਣ ਦਾ, ਕਰਦੇ ਆ।
ਹੂੰ। ਹਾਂਜੀ, ਬਿਲਕੁਲ। ਜੀ।
ਪਰ ਗਿਆਨੀ ਰਘਬੀਰ ਸਿੰਘ ਨੂੰ ਕੌਣ ਮੰਨਦਾ?
ਹੂੰ
ਉਹਨੂੰ ਤੇ ਭਾਈ ਰਣਜੀਤ ਸਿੰਘ ਵੀ ਕਹਿੰਦੇ ਆ, ਉਹਨਾਂ ਦੀ ਮੋਹਰ ਹੈਗੀ ਆ ਅਕਾਲੀਆਂ ਦੀ।
ਹੂੰ ਹੂੰ ਹੂੰ
ਉਹਨਾਂ ਨੂੰ ਤੇ ਮਤਲਬ ਸਾਰੇ ਕਹਿੰਦੇ ਆ। ਧਿਆਨ ਸਿੰਘ ਮੰਡ ਜਿਹੜੇ ਇੱਕ ਮੁਫਤਜੀ ਮਤਲਬ ਜਥੇਦਾਰ ਹੈਗੇ ਆ, ਉਹ ਇੱਕ ਵੱਖਰੇ ਜਥੇਦਾਰ ਬਣ ਕੇ ਬੈਠੇ ਉੱਥੇ, ਉਹ ਅਕਾਲ ਤਖਤ ਨੂੰ ਮੰਨਦੇ ਆ?
ਜੀ ਹੂੰ
ਉਹਨਾਂ ਦੇ ਲਾਗੂ ਹੁੰਦਾ ਹੁਕਮਨਾਮਾ ਜਥੇਦਾਰ ਰਘਬੀਰ ਸਿੰਘ ਦਾ ਦਿੱਤਾ ਹੋਇਆ? ਸਿਰਫ ਜਿਹੜੇ ਮੰਨਦੇ ਆ ਜਾਂ ਜਿਨ੍ਹਾਂ ਦਾ ਮਤਲਬ ਉਹ ਕਹਿੰਦੇ ਇਸ ਕਰਕੇ ਕਿ ਉਹਨਾਂ ਕੋਲ ਰਾਜ ਭਾਗ ਹੈ ਨਹੀਂ ਜੇ।
ਹੂੰ ਹਾਂਜੀ।
ਰਾਜ ਭਾਗ ਤੇ ਹੈਗਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੈਨਾ, ਉਹਨਾਂ ਨੇ ਫੈਸਲਾ ਕਰਨਾ ਹੈਗਾ।
ਹੂੰ ਹਾਂਜੀ। ਹੂੰ
ਲੇਕਿਨ ਉਹਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਜ਼ੀਰੋ ਕਰ ਰਹੇ ਹੈਗੇ ਆ।
ਹੂੰ
ਕਿਹਨੂੰ ਕਰ ਰਹੇ? ਖਤਮ ਕਿਹਨੂੰ ਕਰ ਰਹੇ ਤੁਸੀਂ? ਖੁਦ ਨੂੰ ਕਰ ਰਹੇ।
ਬਿਲਕੁਲ।
ਜਿਹੜੀਆਂ ਧਿਰਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਹੀ ਨਹੀਂ ਮੰਨਦੀਆਂ, ਇੱਕ ਪੈਰਲਲ ਚੱਲਦੀਆਂ ਜ- ਆਪਣੇ ਜਥੇਦਾਰ ਬਣਾ ਕੇ, ਠੀਕ ਆ, ਤੁਸੀਂ ਉਹਨਾਂ ਦੀ ਪੁਸ਼ਤਪਨਾਹੀ ਕਰਦੇ ਹੋ।
ਹੂੰ ਹਾਂਜੀ। ਜੀ।
ਜਿਹੜੇ ਮੰਨਦੇ ਆ ਉਹਨਾਂ ਨੂੰ ਢਾਈ ਜਾਂਦੇ ਹੋ, ਠੀਕ ਹੈ ਨਾ।
ਹੂੰ ਹੂੰ
ਅੱਜ ਜੇ ਨਾ ਬਡੂੰਗਰ ਸਾਹਿਬ ਦਾ ਚਲੇ ਜਾਣਾ ਜਾਂ ਧਾਮੀ ਸਾਹਿਬ ਚਲੇ ਜਾਣਾ, ਭਾਵੇਂ ਇਹਦੇ ਵਿੱਚ ਜਿਹੜਾ ਉਹਨਾਂ ਦਾ ਥਿੰਕ ਟੈਂਕ ਆ, ਉਹਨਾਂ ਨੇ ਇੱਕ ਰਾਜਨੀਤੀ ਹੋਵੇ ਵੀ ਜੇਕਰ ਹਰਪ੍ਰੀਤ ਨੂੰ ਬਰਖਾਸਤ ਰੱਖਣਾ ਹੀ ਆ ਫਿਰ ਰਿਜ਼ਾਈਨ ਕਰ ਦਿਓ।
ਹੂੰ ਹੂੰ ਹਾਂਜੀ। ਹੂੰ
ਹੁਣ ਜਥੇਦਾਰ ਕੀ ਫੈਸਲਾ ਕਰਨਗੇ? ਬਾਲ ਚਲੇ ਗਈ ਜਥੇਦਾਰ ਦੇ ਹੱਕ 'ਚ, ਉਹਨਾਂ ਦੇ ਪੱਖ 'ਚ ਚਲੀ ਗਈ ਨਾ, ਬੋਲੋ ਕੀ ਬੋਲਦੇ ਤੁਸੀਂ।
ਹੂੰ ਹਾਂਜੀ।
ਅੱਜ ਜਥੇਦਾਰ ਕੀ ਕਰਨਗੇ?
ਹੂੰ
ਅੱਜ ਅੰਤਰਿਮ ਜਿਹੜੀ ਕਮੇਟੀ ਆ ਉਹਨਾਂ ਕੋਲ ਉਹਨਾਂ ਦਾ ਰਿਜ਼ਾਈਨ ਚਲੇ ਗਿਆ, ਕੀ ਉਹ ਲੈ ਲੈਣਗੇ?
ਹੂੰ
ਉਹਨਾਂ ਨੇ ਨਹੀਂ ਮਨਜ਼ੂਰ ਕਰਨਾ, ਉਹਨਾਂ ਕਹਿਣਾ ਹੈਗਾ।
ਹੂੰ
ਹੁਣ ਜਦੋਂ ਧਾਮੀ ਸਾਹਿਬ ਇਹ ਗੱਲ ਕਹਿੰਦੇ ਆ ਕਿ ਮੈਂ ਰਿਜ਼ਾਈਨ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਤੋਂ, ਤੇ ਨਾਲੇ ਕਹਿੰਦੇ ਨੇ ਸੱਤ ਮੈਂਬਰੀ ਕਮੇਟੀ 'ਚ ਉਹ ਤੋਂ ਵੀ ਮੈਨੂੰ ਨਹੀਂ ਬਾਹਰ ਕੱਢਤਾ ਜਾਵੇ, ਉਹ ਤਾਂ ਕੁਦਰਤੀ ਗੱਲ ਆ।
ਹਾਂਜੀ। ਹੂੰ ਜੀ।
ਤੁਸੀਂ ਉੱਥੇ ਕਿਉਂ ਗਏ ਆ? ਕਿਉਂਕਿ ਤੁਸੀਂ ਪ੍ਰਧਾਨ ਸੀ
ਹੂੰ
ਸ਼੍ਰੋਮਣੀ sgpc ਦਾ, ਤੁਸੀਂ ਪ੍ਰਧਾਨ ਸੀ ਤਾਂ ਤਾਂ ਲਾਇਆ ਉੱਥੇ।
ਹਾਂਜੀ।
ਜੇ ਤੁਸੀਂ ਪ੍ਰਧਾਨ ਹੀ ਨਹੀਂ ਰਹੇ, ਤੁਸੀਂ ਤਾਂ ਆਪ ਹੀ ਨਿਕਲ ਗਏ, ਤੁਹਾਨੂੰ ਕੱਢਣ ਦੀ ਲੋੜ ਹੀ ਨਹੀਂ, ਠੀਕ ਹੈ ਨਾ।
ਹੂੰ ਬਿਲਕੁਲ, ਫਿਰ ਤਾਂ ਉਹ ਤੋਂ ਵੀ ਬਾਹਰ ਹੋ ਗਏ। ਹੂੰ ਬਿਲਕੁਲ ਜੀ। ਹੂੰ ਹੂੰ
ਹੁਣ ਜਥੇਦਾਰ ਜੀ ਕੀ ਕਹਿਣਗੇ? ਅੱਛਾ ਤੁਹਾਡਾ ਰਿਜ਼ਾਈਨ ਮੰਨ ਲਿਆ, ਪਰ ਤੁਸੀਂ ਕਮੇਟੀ ਚਲਾਓ ਸੱਤ ਮੈਂਬਰੀ।
ਹੂੰ
ਹੁਣ ਪੰਜ ਮੈਂਬਰੀ ਕਮੇਟੀ ਵਾਲੇ ਕਹਿੰਦੇ ਆ ਵੀ ਅਸੀਂ ਜਿੰਦਾਬਾਦ ਕਰਾਂਗੇ, ਚਲਾਵਾਂਗੇ।
ਹੂੰ
ਕੀ ਚਲਾਓਗੇ? ਕੀ ਤੁਸੀਂ ਸਾਰੇ ਜ਼ਿਲ੍ਹਿਆਂ ਦੀ ਆਪ ਭਰਤੀ ਕਰੋਗੇ?
ਹੂੰ
ਭਰਤੀ ਪ੍ਰਕਿਰਿਆ ਉਹੀ ਰਹਿਣੀ ਜਿਹੜੀ ਚੱਲਦੀ ਆ, ਉਹਨੂੰ ਮੰਨੋ। ਲੇਕਿਨ ਹੁਣ ਜਿਹੜੇ ਡੈਲੀਗੇਟਸ ਬਣਨੇ ਆ, ਉਦੋਂ ਬਾਅਦ ਚੋਣ ਪ੍ਰਕਿਰਿਆ ਦੇ ਤੁਸੀਂ ਜੱਜ ਬਣ ਕੇ ਬੈਠੋ ਵੀ ਚੋਣ ਕਿੱਦਾਂ ਹੋਣੀ ਪ੍ਰਧਾਨ ਦੀ।
ਸਹੀ ਹੈ ਜੀ। ਜੀ ਜੀ ਜੀ।
ਉੱਥੇ ਵੋਟਾਂ ਕਿਸੇ ਨੇ ਆਪ ਨਹੀਂ ਪਾਉਣੀਆਂ, ਜਾਲੀ ਵੋਟਾਂ ਨਹੀਂ ਪੈਣੀਆਂ, ਠੀਕ ਹੈ ਨਾ।
ਹੂੰ
ਉਹਦੀ ਪ੍ਰਕਿਰਿਆ ਨੂੰ ਕਿੰਨਾ ਤੁਸੀਂ ਪਾਰਦਰਸ਼ੀ ਕਰਦੇ ਆ, ਕਿੰਨਾ ਖੂਬਸੂਰਤ ਕਰਦੇ ਆ, ਤੇ ਬਣਾ ਲਓ।
ਹੂੰ ਹੂੰ
ਹੋ ਸਕਦਾ ਕੱਲ੍ਹ ਨੂੰ ਸੁਖਬੀਰ ਸਿੰਘ ਬਾਦਲ ਕੈਂਡੀਡੇਟ ਨਾ ਹੋਣ,
ਸਹੀ ਹੈ ਜੀ।
ਪਰ ਤੁਹਾਡੇ ਕੋਲ ਇੱਥੇ ਲੀਡਰ ਹੀ ਨਹੀਂ ਬਣ ਰਿਹਾ ਕੋਈ।
ਹੂੰ
ਅਯਾਲੀ ਸਾਹਿਬ ਨੂੰ, ਜਿਹੜੇ ਅਯਾਲੀ ਸਾਹਿਬ ਦੀ ਪੋਜੀਸ਼ਨ ਪਤਾ ਕੀ ਹੈਗੀ ਆ, ਉਹ ਨਾ ਤੇ ਰਹੇ ਸੁਧਾਰਵਾਦੀਆਂ ਨਾਲ ਰਹੇ, ਨਾ ਰਹੇ ਉਧਰ ਦੇ, ਨਾ ਘਰ ਦੇ, ਨਾ ਘਾਟ ਦੇ,
ਹਾਂਜੀ। ਹੂੰ ਹੂੰ
ਹੈਨਾ। ਮਤਲਬ ਜੇ ਅਕਾਲੀ ਦਲ ਦੇ ਨਾਲ ਉਹਨਾਂ ਦੀ ਬਣਦੀ ਨਹੀਂ ਤੇ ਉਹਨਾਂ ਨੇ ਕਿਹੜਾ ਲੀਡਰ ਮੰਨ ਲਿਆ ਉਹਨਾਂ ਨੂੰ?
ਹੂੰ
ਉਹਦੇ ਪਹਿਲੇ ਲੀਡਰ ਉਹਨਾਂ ਦਾ ਬਡਾਲਾ ਬੈਠਾ,
ਜੀ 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 ਗੁਰਪ੍ਰਤਾਪ ਸਿੰਘ।
ਠੀਕ ਹੈ।
ਜੀ।
ਹੁਣ ਗੁਰਪ੍ਰਤਾਪ ਸਿੰਘ ਨੂੰ ਮੂਹਰੇ ਲਿਆਉਣਗੇ ਤੇ ਗੁਰਪ੍ਰਤਾਪ ਸਿੰਘ ਨੂੰ ਦੂਜੇ ਮੰਨਣ ਲਈ ਤਿਆਰ ਨਹੀਂ, ਜਿਹੜੇ ਚੰਦੂ ਮਾਜਰਾ ਜਾਂ ਡਾਕਟਰ ਮਲੂਕਾ ਜਾਂ ਬੀਬੀ ਜਗੀਰ ਕੌਰ, ਉਹਨਾਂ ਤੋਂ ਕਿਸੇ ਨੂੰ ਵੀ ਹੈ ਨਹੀਂ।
ਹੂੰ ਬਿਲਕੁਲ ਸਹੀ ਜੀ।
ਤੇ ਜਦੋਂ ਕਹਿੰਦੇ ਵੀ ਸਾਡੇ ਹਰਪ੍ਰੀਤ ਸਿੰਘ ਬਣ ਜਾਣਗੇ ਪ੍ਰਧਾਨ, ਉਦੋਂ ਪੰਗਾ ਪੈਂਦਾ।
ਹੂੰ
ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਇਹਦੀ ਖਾਨਾ ਜੰਗੀ ਹੈ ਨਾ, ਲੇਕਿਨ ਇਹ ਗੱਲ ਹੈਗੀ ਆ ਕਿ ਮੈਂ ਦੱਸ ਦਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਮਤਲਬ ਭਰਤੀ ਕਰ ਲਈ ਆ, ਉਹਨਾਂ ਨੇ ਉਸੇ ਪ੍ਰਕਿਰਿਆ ਜੋ ਸ਼੍ਰੋਮਣੀ ਅਕਾਲੀ ਦਲ ਸੰਵਿਧਾਨ ਦੇ ਮੁਤਾਬਕ ਪ੍ਰਕਿਰਿਆ ਕਰ ਲੈਣੀ ਆ।
ਹੂੰ। ਹਾਂਜੀ। ਹੂੰ। ਹੂੰ ਹੂੰ।
ਠੀਕ ਆ। ਹੁਣ ਕਹਿੰਦੇ ਜੀ, ਕਹਿੰਦੇ ਉਹਦਾ ਬਾਦਲ ਦਾ ਭਰੋਸਾ ਨਹੀਂ ਰਿਹਾ ਸੰਗਤ ਦੇ ਵਿੱਚ, ਲੋਕਾਂ 'ਚ, ਵੀ ਪੈਂਤੀ ਲੱਖ ਕਿੱਦਾਂ ਹੋ ਗਏ?
ਹਾਂਜੀ। ਹੂੰ।
ਭਰੋਸੇ ਦਾ ਕੱਲ੍ਹ ਪਤਾ ਲੱਗਾ ਜਦੋਂ ਉਹਦੀ ਬੇਟੀ ਦੇ ਸ਼ਾਦੀ ਦੇ ਉੱਤੇ ਪੂਰੇ ਭਾਜਪਾ ਬੈਠੀ ਸੀ, ਕਾਂਗਰਸੀ ਬੈਠੇ ਸੀ, ਆਮ ਆਦਮੀ ਪਾਰਟੀ ਦੇ ਬਿਨਾਂ ਦੁਨੀਆ ਭਰ ਦੇ ਲੀਡਰ, ਰਾਸ਼ਟਰਪਤੀ, ਉਪ ਰਾਸ਼ਟਰਪਤੀ ਬੈਠੇ ਸੀ, ਉਪ ਰਾਸ਼ਟਰਪਤੀ ਬੈਠਾ, ਮਿਨਿਸਟਰ, ਕੇਂਦਰ ਦੇ ਮਿਨਿਸਟਰ ਬੈਠੇ ਹੈਗੇ ਆ।
ਹੂੰ। ਬਿਲਕੁਲ ਸਹੀ ਜੀ। ਹੂੰ। ਜੀ ਜੀ ਜੀ। ਹੂੰ।
ਉਹ ਮਿਨਿਸਟਰ ਜਿਹਦੇ ਲਈ ਸੱਤਰ ਦਿਨ ਮਰਨ ਵਰਤ ਰੱਖਿਆ ਕਿਸਾਨਾਂ ਨੇ, ਮਿਨਿਸਟਰ ਮਸਾਂ ਮਿਲਿਆ ਕਿ ਮੀਟਿੰਗ ਕੀਤੀ ਹੈ, ਉਹਦੇ ਵਿਆਹ 'ਤੇ ਸਿੱਧਾ ਭੱਜਾ ਆਉਂਦਾ, ਕਾਰਡ 'ਤੇ ਆਇਆ।
ਹਾਂਜੀ। ਜੀ। ਹੂੰ।
ਇਹਦਾ ਮਤਲਬ ਉਹਦਾ ਇੱਕ ਰਾਜਨੀਤੀ 'ਚ ਭਰੋਸਾ, ਉਹਦਾ ਕੱਦ ਉੱਚਾ, ਉਹ ਰਹਿਣਾ, ਠੀਕ ਹੈ ਨਾ।
ਜੀ ਬਿਲਕੁਲ। ਹੂੰ। ਬਿਲਕੁਲ ਜੀ। ਹੂੰ।
ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜੀ ਚੋਣ ਪ੍ਰਕਿਰਿਆ ਹੈਗੀ ਆ, ਜੋ ਮਰਜ਼ੀ ਕਹਿ ਲੈਣ ਇਹ, ਉਹਨਾਂ ਨੇ ਆਪਣੇ ਆਪਣੇ ਵਿਧਾਨ ਮੁਤਾਬਕ ਕਰ ਲੈਣੀ ਹੈਗੀ ਆ।
ਹੂੰ।
ਜਿਹੜੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਬਣਾਈ ਹੈਗੀ ਕਮੇਟੀ, ਉਹ ਚੋਣ ਜਿਹੜੀ ਚੋਣ ਕਰਨੀ ਪ੍ਰਧਾਨਗੀ ਦੀ, ਉਹਦੇ ਵਿੱਚ ਜ਼ਰੂਰ ਮੋਹਰ ਲਾ ਸਕਦੇ ਆ। ਅਤੇ ਜੇ ਉਹ ਕਹਿਣਗੇ ਨਹੀਂ, ਫਿਰ ਉਹ ਜਥੇਦਾਰ ਕੱਲ੍ਹ ਨੂੰ ਇਹ ਕਹਿ ਸਕਦੇ ਆ ਵੀ ਇੱਦਾਂ ਕਰੋ, ਜਿਹੜੀ ਪੰਜ ਮੈਂਬਰੀ ਪੰਜ ਮੈਂਬਰ ਬਚੇ ਹੈਗੇ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਤੇ ਬਾਹਰ ਨਿਕਲ ਗਏ, ਹੁਣ ਤੁਸੀਂ ਬਾਗੀ ਆ, ਤੁਸੀਂ ਇੱਦਾਂ ਕਰੋ ਆਪਣੀ ਇੱਕ ਨਵੀਂ ਬਣਾ ਲਓ ਸ਼੍ਰੋਮਣੀ ਅਕਾਲੀ ਦਲ ਬਾਗੀ, ਨਵੀਂ ਭਰਤੀ ਕਰਕੇ ਦੇਖ ਲਓ, ਤੀਜੀ ਹੋਰ ਹੋ ਜਾਊਗੀ।
ਹੂੰ। ਹਾਂਜੀ। ਹੂੰ। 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 ਇਹਨਾਂ ਦੇ ਭੰਬਲ ਭੂਸੇ ਹੀ ਨਹੀਂ ਖਤਮ ਹੁੰਦੇ ਨਾ।
ਮਤਲਬ ਗੱਲ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਕੇਵਲ ਇੱਕ ਪਰਿਵਾਰਵਾਦ, ਪਰਿਵਾਰਵਾਦ, ਪਰਿਵਾਰਵਾਦ ਹੁੰਦਾ ਹੀ ਨਹੀਂ ਕਦੇ ਵੀ।
ਜੀ ਜੀ ਜੀ।
ਪਰਿਵਾਰ ਤੇ ਪੂਰਾ ਸ਼੍ਰੋਮਣੀ ਅਕਾਲੀ ਦਲ ਆ, ਠੀਕ ਹੈ ਨਾ।
ਹਾਂਜੀ। ਜੀ।
ਉਹ ਕੀ ਕਹਿੰਦਾ, ਉਹਨੇ ਜ਼ਗੀਰਦਾਰ ਸੀ ਜੀ, ਉਹਨੇ ਜ਼ਗੀਰਦਾਰ ਪਾਲ ਲਿਆ, ਜੇ ਕਰ ਲਿਆ, ਉਹਨੇ ਚਲਾਉਣੀ ਪਾਰਟੀ, ਉਹਨੇ ਭੁੱਖਿਆਂ ਨੂੰ ਥੋੜ੍ਹਾ ਦੇਣੀ ਹੈਗੀ ਆ, ਹੈ ਨਾ।
ਹੂੰ। ਬਿਲਕੁਲ ਜੀ। ਜੀ।
ਇਸ ਤਰ੍ਹਾਂ ਗੱਲ ਹੈਗੀ ਕਿ ਮੈਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਚੋਣ ਪ੍ਰਕਿਰਿਆ ਚੱਲ ਰਹੀ ਆ, ਉਹਨੂੰ ਜਥੇਦਾਰ ਨੂੰ ਵੀ ਹਰੀ ਝੰਡੀ ਦੇਣੀ ਪੈਣੀ ਆ।
ਹੂੰ। ਹਾਂਜੀ।
ਪਹਿਲਾਂ ਦੇ ਚੁੱਕੇ ਹੈਗੇ ਆ, ਉਹਨਾਂ ਨੂੰ ਇਹ ਗੱਲ ਕਹਿਣੀ ਪੈਣੀ ਆ ਵੀ ਜੋ ਚੱਲ ਰਿਹਾ ਇਹਨੂੰ ਕਰੋ, ਅਤੇ ਜਿਹੜੀ ਤੁਸੀਂ ਪੰਜ ਮੈਂਬਰ ਬੈਠੇ ਆ, ਜੇ ਕਰ ਸਕਦੇ ਆ ਤਾਂ ਤੁਸੀਂ ਜਦੋਂ ਇਹਨਾਂ ਦੀ ਚੋਣ ਹੋਣੀ ਆ, ਪ੍ਰਧਾਨ ਦੀ ਚੋਣ ਹੋਣੀ ਆ, ਉਹਨੂੰ ਪੂਰਾ ਧਿਆਨ ਨਾਲ ਇੱਕ ਬਣਾ ਲਓ, ਸੰਵਿਧਾਨ ਬਣਾ ਲਓ, ਅਤੇ ਸੰਵਿਧਾਨ ਉਹੀ ਰਹਿਣਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹੈਗਾ ਵਾ।
ਜੀ। ਹੂੰ। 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 ਹੂੰ, ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।